ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸਾਡੀ ਕੌਮ ਦੇ ਚੌਧਰੀ, ਗਲਤ ਕਿਹਾ ਗਿਆ, ਘੜਾਮ ਚੌਧਰੀ, ਇਹ ਕਹਿੰਦੇ ਨੇ ਕਿ ਸਾਡੀ ਸਿੱਖ ਕੌਮ ਦੀ ਆਬਾਦੀ ਦੋ ਢਾਈ ਕਰੋੜ ਆਟੇ ਵਿੱਚ ਲੂਣ ਦੀ ਤਰ੍ਹਾਂ ਕਹਿੰਦੇ ਨੇ ਨਾ, ਉਦੋਂ ਇਹਨਾਂ ਨੂੰ ਇਹ ਪੁੱਛੋ ਵੀ ਇਹ ਨਾਕਾਮੀਆਂ, ਇਹ ਗਲਤੀਆਂ ਕਿਹਦੀਆਂ ਨੇ? ਸਾਡੀ ਕੌਮ ਦੀ ਆਬਾਦੀ ਜੇ ਦੋ ਢਾਈ ਕਰੋੜ ਹੈ, ਵਧੀ ਫੁੱਲੀ ਨਹੀਂ ਸਾਡੀ ਕੌਮ ਦੀ ਆਬਾਦੀ, ਤਾਂ ਫਿਰ ਉਹਦੇ ਵਿੱਚ ਗਲਤੀ ਕਿਹਦੀ ਹੈ? ਇਹ ਮੰਨਣਾ ਪੈਣਾ ਕਿ ਅਸੀਂ ਪ੍ਰਚਾਰ ਪ੍ਰਸਾਰ ਕਰ ਨਹੀਂ ਸਕੇ ਤੇ ਨਾ ਹੀ ਅੱਜ ਅਸੀਂ ਕਰਨਾ ਚਾਹੁੰਦੇ ਹਾਂ। ਸਾਡੀ ਕੌਮ ਦੇ ਵਿੱਚ ਹਜ਼ਾਰਾਂ ਧੜੇ ਨੇ, ਹਰਜਾ ਹਜ਼ਾਰਾਂ ਹੀ ਮਰਜ਼ਾਦਾ ਨੇ। ਡੇਰਾਵਾਦ ਵੱਖਰਾ, ਟਕਸਾਲਾਂ, ਪਤਾ ਨਹੀਂ ਕੀ ਕੁਝ ਇੱਥੇ ਹੋ ਰਿਹਾ। ਤੇ ਜਦੋਂ ਇਹ ਇੰਨੇ ਧੜਿਆਂ ਦੇ ਵਿੱਚੋਂ ਆਪਣੀ ਆਪਣੀ ਡਫਲੀ ਵਜਾਉਂਦੇ ਨੇ ਤੇ ਕਹਿੰਦੇ ਨੇ ਧਰਮ ਪਰਿਵਰਤਨ ਹੋ ਰਿਹਾ, ਪੰਜਾਬ ਈਸਾਈ ਬਣ ਰਿਹਾ, ਕਿਉਂ ਨਾ ਬਣੇ ਬਈ? ਅਸੀਂ ਆਪਣੀ ਕੌਮ ਲਈ ਕੀਤਾ ਕੀ ਹੈ? ਕੁਝ ਵੀ ਨਹੀਂ। ਈਸਾਈਆਂ ਦੇ ਸਕੂਲ, ਕਾਲਜ, ਹਸਪੀਟਲ ਕਿੰਨੇ ਨੇ ਪੰਜਾਬ ਦੇ ਵਿੱਚ? ਬਹੁਤ ਜ਼ਿਆਦਾ। ਸਾਡੇ ਕਿੰਨੇ ਨੇ? ਬਹੁਤ ਥੋੜ੍ਹੇ। ਇੱਕ ਇਹਨਾਂ ਦੀ ਮੈਂ ਹੋਰ ਵੱਡੀ ਕਰਤੂਤ ਦੱਸਣੀ ਹੈ। ਜਦੋਂ ਡਾਕਟਰ ਅੰਬੇਦਕਰ ਸਾਹਿਬ, ਬਾਬਾ ਸਾਹਿਬ ਭੀਮ ਰਾਓ ਦਰਬਾਰ ਸਾਹਿਬ ਆਉਂਦੇ ਹੈ, ਉੱਨੀ ਸੌ ਬੱਤੀ ਦੀ ਇਹ ਘਟਨਾ ਹੈ। ਕੁਝ ਵਿਦਵਾਨਾਂ ਨੇ ਅੱਗੇ ਪਿੱਛੇ ਵੀ ਲਿਖ ਦਿੱਤਾ। ਔਰ ਇੱਕ ਹੋਰ ਟਿੱਪਣੀ ਜਿਹੜੇ ਸਾਡੇ ਐਕਸ ਐਮ ਪੀ ਨੇ ਕਪੂਰ ਸਿੰਘ, ਉਹਨਾਂ ਨੇ ਸਾਚੀ ਸਾਖੀ ਆਪਣੀ ਇੱਕ ਬੁੱਕ ਦੇ ਵਿੱਚ ਟਿੱਪਣੀ ਕੀਤੀ ਹੈ। ਜਦੋਂ ਕਹਿੰਦੇ ਡਾਕਟਰ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਆਏ ਨੇ, ਉਦੋਂ ਮਾਸਟਰ ਤਾਰਾ ਸਿੰਘ ਤੇ ਕੁਝ ਨਾਲ ਹੋਰ ਇਹਨਾਂ ਦੇ ਚੌਧਰੀ ਸੀ, ਇਹਨਾਂ ਨੇ ਜਾਤੀ ਸੂਚਕ ਅਪਸ਼ਬਦ ਉਹਨਾਂ ਪ੍ਰਤੀ ਬੋਲੇ ਨੇ।
ਤੇ ਉਹਨਾਂ ਦਾ ਉਸ ਵਕਤ ਕਹਿੰਦੇ ਮਨ ਸੀ ਕਿ ਮੈਂ ਅੰਮ੍ਰਿਤ ਛਕ ਕੇ ਸਿੰਘ ਸਜਾਂ, ਤੇ ਉਹਨਾਂ ਦੇ ਨਾਲ ਜੇ ਬਹੁਤਾ ਨਹੀਂ ਤਾਂ ਪੰਜ ਛੇ ਕਰੋੜ ਬੰਦਾ ਉਸ ਵਕਤ ਸਿੱਖ ਕੌਮ ਦੇ ਵਿੱਚ ਆਉਣਾ ਸੀ, ਉਹਨਾਂ ਨੇ ਐਂਟਰੀ ਕਰਨੀ ਸੀ, ਅੰਮ੍ਰਿਤ ਛਕਣਾ ਸੀ। ਚਲੋ ਮੈਂ ਇਹਨਾਂ ਗੱਲਾਂ ਨਾਲ ਤਾਂ ਸਹਿਮਤ ਨਹੀਂ ਕਿ ਅੰਮ੍ਰਿਤ ਛਕੇ ਨਾ ਛਕੇ, ਪਰ ਕਿਤੇ ਨਾ ਕਿਤੇ ਇਹਨਾਂ ਨੇ ਜਿਹੜੇ ਸ਼ਬਦ ਜਾਤੀ ਸੂਚਕ ਵਰਤੇ ਹੈ ਉਹ ਤੋਂ ਹਰੇਕ ਬੰਦਾ ਘਿਰਣਾ ਕਰਦਾ ਹੈ। ਅੱਛਾ, ਜਿਹੜੀ ਘਟਨਾ ਹੈਗੀ ਹੈ ਨਾ ਡਾਕਟਰ ਅੰਬੇਦਕਰ ਸਾਹਿਬ ਵਾਲੀ, ਇਹ ਤੇ ਵੱਡੇ ਵੱਡੇ ਪ੍ਰਚਾਰਕ ਪਰਦਾ ਪਾਉਂਦੇ ਆ ਕਿ ਇਹ ਘਟਨਾ ਵਾਪਰੀ ਨਹੀਂ, ਇਹ ਜਾਣਬੁੱਝ ਕੇ ਕਿ ਸ਼੍ਰੋਮਣੀ ਕਮੇਟੀ ਨੂੰ ਜਾਂ ਸਾਡੀ ਸਿੱਖ ਕੌਮ ਦੇ ਲੀਡਰਾਂ ਨੂੰ ਬਦਨਾਮ ਕੀਤਾ ਜਾਂਦਾ ਹੈ, ਇਹ ਪਰਦੇ ਪਾਉਣ ਦੀ ਕੋਸ਼ਿਸ਼ ਕਰਦੇ ਆ ਵੱਡੇ ਵੱਡੇ ਗਿਆਨੀ, ਪਰ ਇਹ ਸੱਚਾਈ ਹੈ। ਜੇ ਤੁਸੀਂ ਇਹ ਕਹਿ ਦੋਗੇ ਵੀ ਇਹ ਘਟਨਾ ਨਹੀਂ ਵਾਪਰੀ, ਕਿਸੇ ਨੇ ਇਹੋ ਜਿਹੇ ਸ਼ਬਦ ਨਹੀਂ ਵਰਤੇ, ਤਾਂ ਫਿਰ ਮੈਨੂੰ ਦੱਸੋ ਵੀ ਜਦੋਂ ਹੁਣ ਅੰਮ੍ਰਿਤ ਛਕਾਇਆ ਜਾਂਦਾ ਹੈ ਕਈਆਂ ਗੁਰਦੁਆਰਿਆਂ ਵਿੱਚ, ਜਿਹੜੇ ਆ ਨਿਹੰਗ ਸਿੰਘ ਹੈਗੇ ਜਾਂ ਹੋਰ ਵੀ ਗੁਰਦੁਆਰਿਆਂ ਵਿੱਚ ਹੈਗੇ ਜਿਹੜੇ ਕਹਿੰਦੇ ਚੌਥੇ ਪੌੜੇ ਵਾਲੇ ਹੈ, ਆ ਇੱਕ ਰੂਮੀ ਬੈਠਾ ਭੁੱਚੋ ਵਾਲਾ ਜਿਹੜਾ ਸਾਧ ਹੈ, ਮੋਟਾ ਜਿਹਾ ਕਾਲਾ ਜਿਹਾ, ਜਿਹੜਾ ਬਹੁਤ ਕਈ ਵਾਰੀ ਗਾਣੇ ਵੀ ਗਾਉਣ ਲੱਗ ਜਾਂਦਾ ਬੀਬੀਆਂ ਦੇ ਵਿੱਚ ਬੈਠਾ, ਪਤਾ ਨਹੀਂ ਕੀ ਕੁਛ ਬਕਵਾਸ ਕਰਦਾ। ਉੱਥੇ ਜਾ ਕੇ ਦੇਖ ਲਓ, ਉੱਥੇ ਭਾਂਡੇ ਵੱਖਰੇ ਰੱਖੇ ਹੋਏ ਆ, ਉੱਥੇ ਆਵਾਜ਼ ਮਾਰੀ ਜਾਂਦੀ ਹੈ ਵੀ ਤੂੰ ਕੌਣ ਹੈ। ਜੇ ਹੁਣ ਇਹ ਬੰਦੇ ਗੁਰਦੁਆਰਾ ਸਾਹਿਬ ਦੇ ਵਿੱਚ ਆਵਾਜ਼ ਮਾਰਦੇ ਨੇ ਵੀ ਤੇਰੀ ਜਾਤ ਕਿਹੜੀ ਹੈ, ਤਾਂ ਉਦੋਂ ਤਾਂ ਇਹ ਗੱਲਾਂ ਹੋਣੀਆਂ ਜ਼ਰੂਰੀ ਸੀ, ਤੁਸੀਂ ਕੀਤੀਆਂ ਹੋਣਗੀਆਂ। ਉਹਦਾ ਕਾਰਨ ਇੱਕ ਹੋਰ ਵੀ ਹੈ ਨਾ, ਇਕੱਲੀ ਜਾਤੀ ਨਹੀਂ। ਉਹਦਾ ਮਤਲਬ ਇਹ ਹੋਣਾ ਵੀ ਇਹ ਨੀਵੀਂ ਜਾਤ ਦਾ ਇਹ ਹੈਗਾ ਸੀ ਕਿ ਵੀ ਸਾਡੇ ਸਿਰ ਤੇ ਬੈਠੂਗਾ, ਕਿਉਂਕਿ ਪੜ੍ਹਿਆ ਲਿਖੀ ਬਹੁਤ ਸੀ ਡਾਕਟਰ ਸਾਹਿਬ, ਬਹੁਤ ਪੜ੍ਹੇ ਲਿਖੇ ਸੀ। ਇਹਨਾਂ ਨੂੰ ਖਤਰਾ ਸੀ ਵੀ ਜੇ ਕਿਤੇ ਅੰਮ੍ਰਿਤ ਛਕ ਕੇ ਇੱਧਰ ਨੂੰ ਆ ਗਏ ਤਾਂ ਸਾਡਾ ਬੋਰੀ ਬਿਸਤਰਾ ਗੋਲ ਹੋ ਜਾਣਾ। ਇਹ ਸੱਚਾਈ ਸੀ ਉਸ ਵਕਤ ਦੀ। ਇਹ ਕੋਈ ਉਦੋਂ ਦੀ ਗੱਲ ਨਹੀਂ, ਅੱਜ ਵੀ ਚੱਲ ਰਹੀ ਹੈ। ਜਿਹੜੇ ਸਾਡੀ ਕੌਮ ਦੇ ਘੜਾਮ ਚੌਧਰੀ ਕਹਿੰਦੇ ਨੇ ਨਾ ਕਿ ਪੰਜਾਬ ਈਸਾਈ ਬਣ ਰਿਹਾ, ਤਾਂ ਇਹ ਵੀ ਸਾਡੀ ਸਿੱਖ ਕੌਮ ਦੇ ਜਿਹੜੇ ਘੜਾਮ ਚੌਧਰੀ ਨੇ ਉਹਨਾਂ ਦੀਆਂ ਕਰਤੂਤਾਂ ਨੇ, ਉਹਨਾਂ ਲਈ ਕੁਝ ਕਰ ਨਹੀਂ ਰਹੇ। ਫਜ਼ੂਲ ਦੇ ਖਰਚੇ, ਕਿਤੇ ਗੁਰੂ ਪਾਤਸ਼ਾਹ ਦਾ ਪਹਿਲਾ ਪ੍ਰਕਾਸ਼ ਦਿਹਾੜਾ ਮਨਾਉਣਾ, ਚਾਰ ਕਰੋੜ ਦੇ ਫੁੱਲ, ਆਤਿਸ਼ਬਾਜ਼ੀ, ਪਤਾ ਨਹੀਂ ਕੀ ਕੁਝ ਅਡੰਬਰ ਕਰਦੇ ਆ, ਜਿਹਦਾ ਕੋਈ ਮਤਲਬ ਹੀ ਨਹੀਂ ਕੌਮ ਦੇ ਨਾਲ, ਸੰਵਿਧਾਨ ਦੇ ਨਾਲ, ਸਿੱਖ ਫਲਸਫੇ ਦੇ ਨਾਲ ਕੋਈ ਮਤਲਬ ਹੀ ਨਹੀਂ।
ਜਿਹੜੇ ਲੋੜਵੰਦ ਸੀ ਉਹਨਾਂ ਲਈ ਇਹਨਾਂ ਨੇ ਕੱਖ ਨਹੀਂ ਕੀਤਾ। ਸਿਕਲੀਗਰਾਂ ਦੀ ਗੱਲ ਕਰ ਲਓ, ਉਹ ਹਲੇ ਵੀ ਚਾਬੀਆਂ ਤਾਲੇ ਬਣਾ ਕੇ ਗੁਜ਼ਾਰਾ ਕਰਦੇ ਨੇ, ਪਰ ਉਹਨਾਂ ਦੇ ਕਿਸੇ ਬੱਚੇ ਦੀ ਨਾ ਦਾੜ੍ਹੀ ਕੱਟੀ ਦੇਖੋਗੇ ਨਾ ਸਿਰ ਦੇ ਕੇਸ, ਉਹ ਸਭ ਸੂਰਤ ਨੇ। ਪਰ ਇਹਨਾਂ ਘੜੰਮ ਚੌਧਰੀਆਂ ਨੇ ਬਿਲਕੁਲ ਨਹੀਂ ਸੋਚਿਆ ਕਿ ਅਸੀਂ ਕੌਮ ਲਈ ਕੁਝ ਕਰੀਏ। ਜਿਹੜੀ ਮੈਂ ਡਾਕਟਰ ਅੰਬੇਦਕਰ ਸਾਹਿਬ ਵਾਲੀ ਇਹ ਤੁਹਾਨੂੰ ਸਟੋਰੀ ਦੱਸੀ ਹੈ ਨਾ, ਇਹਦੀਆਂ ਡੇਟਾਂ ਵੀ ਪਈਆਂ ਨੇ, ਉਹ ਕਿਸ ਮਕਸਦ ਲਈ ਆਏ ਸੀ, ਸਭ ਕੁਝ ਪਿਆ। ਪਰ ਮੈਂ ਸਿੱਧਾ ਜਿਹਾ ਕਿਉਂ ਬੋਲ ਰਿਹਾ? ਕਿਉਂਕਿ ਆਮ ਲੋਕਾਂ ਦੀ ਪਕੜ ਵਿੱਚ ਗੱਲ ਆ ਜਾਏ ਵੀ ਡਾਕਟਰ ਅੰਬੇਦਕਰ ਸਾਹਿਬ ਦੇ ਨਾਲ ਇਹਨਾਂ ਨੇ ਇਹ ਬਦਸਲੂਕੀ ਕੀਤੀ ਹੈ, ਉਹ ਆਉਣਾ ਚਾਹੁੰਦੇ ਸੀ। ਜਦੋਂ ਅਗਲਾ ਸਰਸੇ ਵਾਲੇ ਸਾਧ ਕੋਲੇ ਜਾਂਦਾ ਹੈ ਜਾਂ ਈਸਾਈਆਂ ਦੇ ਕੋਲ ਜਾਂਦਾ ਹੈ, ਤੁਸੀਂ ਦੇਖੋ ਤਾਂ ਸਹੀ ਉਹ ਕਿੱਦਾਂ ਹਲੀਮੀ ਦੇ ਨਾਲ, ਪਿਆਰ ਦੇ ਨਾਲ ਆਓ ਭਗਤ ਕਰਦੇ ਆ। ਅਸੀਂ ਗੁੰਡਾਗਰਦੀ ਕਰਦੇ ਹਾਂ। ਫਿਰ ਕਹਿਣਗੇ ਜੀ ਸਾਡੀ ਕੌਮ ਦੀ ਆਬਾਦੀ ਦੋ ਢਾਈ ਕਰੋੜ ਹੈ, ਆਟੇ ਵਿੱਚ ਲੂਣ ਹੈ, ਫਿਰ ਅਸੀਂ ਇੱਦਾਂ ਕਹਿੰਦੇ ਹਾਂ। ਤੇ ਦੂਜੇ ਪਾਸੇ ਤਾਨੇ ਮਾਰਨਗੇ, ਪੰਜਾਬ ਤਾਂ ਈਸਾਈ ਬਣ ਗਿਆ, ਬਚਾ ਲਓ ਪੰਜਾਬ ਨੂੰ। ਪਰ ਜਿਹੜੀਆਂ ਆਪਣੀਆਂ ਕਰਤੂਤਾਂ ਨੇ, ਗਲਤੀਆਂ ਨੇ, ਉਹਨਾਂ ਨੂੰ ਅਸੀਂ ਮੰਨਣਾ ਨਹੀਂ। ਇਹਨਾਂ ਕੌਮ ਦੇ ਅਖੌਤੀ ਠੇਕੇਦਾਰਾਂ ਨੇ ਆਪਣੇ ਘਰ ਬਣਾਏ ਨੇ, ਆਪਣੀਆਂ ਬੈਂਕਾਂ ਭਰੀਆਂ ਨੇ, ਕੌਮ ਦੇ ਨਾਂ ਤੇ ਲੁੱਟ ਖਸੁੱਟ ਕਰਕੇ ਵੱਡੇ ਕਾਰੋਬਾਰ ਕੀਤੇ ਹੈ। ਤੇ ਹੁਣ ਜਿਹੜੀ ਡਾਕਟਰ ਅੰਬੇਦਕਰ ਸਾਹਿਬ ਦੀ ਮੈਂ ਗੱਲ ਤੁਹਾਨੂੰ ਸੁਣਾਈ ਹੈ, ਭਾਵੇਂ ਇਹਨੂੰ ਕੋਈ ਮੰਨੇ ਚਾਹੇ ਨਾ ਮੰਨੇ, ਵੱਡੇ ਵੱਡੇ ਪ੍ਰਚਾਰਕ ਇਹ 'ਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕਰਦੇ ਆ ਕਿ ਇਹਨੂੰ ਦਬਾਇਆ ਜਾਵੇ ਇਸ ਗੱਲ ਨੂੰ। ਚਲੋ ਜੇ ਪੰਜ ਸੱਤ ਕਰੋੜ ਦੀ ਗੱਲ ਨਾ ਵੀ ਕਰੋ, ਦੋ ਕਰੋੜ ਵੀ ਨਾਲ ਆ ਜਾਂਦੇ, ਇੱਕ ਪਿਰਤ ਤਾਂ ਪੈ ਜਾਂਦੀ। ਭਾਵੇਂ ਯਾਰ ਇਹ ਮੰਨ ਲਓ ਤੁਸੀਂ ਪੰਜ ਸੱਤ ਲੱਖ ਬੰਦਾ ਕਿਉਂ ਨਾ ਨਾਲ ਆ ਜਾਂਦਾ ਉਹਨਾਂ ਦੇ, ਪਰ ਪਿਰਤ ਤਾਂ ਪੈ ਜਾਣੀ ਸੀ ਨਾ। ਇਹ ਤਾਂ ਮੰਨਣੀ ਪੈਣੀ ਨਾ ਗੱਲ ਤੁਹਾਨੂੰ। ਪਰ ਨਹੀਂ, ਅਸੀਂ ਅੱਜ ਵੀ ਅਸੀਂ ਭਗਤ ਕਹਿਣਾ ਜੀ, ਅਸੀਂ ਗੁਰੂ ਕਹਿਣਾ ਜੀ, ਇਹ ਘੜੰਮ ਚੌਧਰੀ ਦੋਨੇ ਪਾਸੇ ਲਾਂਬੂ ਲਾਉਣ ਵਾਲੇ ਆ। ਪਰ ਇਹ ਗੱਲਾਂ ਜਿਹੜੀਆਂ ਮੈਂ ਕਹੀਆਂ ਨੇ ਨਾ, ਸਿੱਧੀਆਂ ਕਹੀਆਂ ਨੇ, ਕੋਈ ਫਿਲਾਸਫੀ ਨਹੀਂ ਘੋਟੀ, ਜਿਹੜੀ ਆਮ ਇਨਸਾਨ ਦੀ ਪਕੜ ਵਿੱਚ ਆ। ਜਿਹੜਾ ਅਨਪੜ੍ਹ ਬੰਦਾ ਹੈ ਨਾ, ਉਹ ਵੀ ਸਮਝੇ ਵੀ ਇਹਨਾਂ ਨੇ ਦਰਬਾਰ ਸਾਹਿਬ, ਗੁਰੂ ਕੀ ਨਗਰੀ ਜਿਹਨੂੰ ਕਹਿੰਦੇ ਨੇ, ਦਰਬਾਰ ਅਕਾਲ ਤਖਤ ਜਿਹਨੂੰ ਕਹਿੰਦੇ ਨੇ, ਉੱਥੇ ਇਹਨੇ ਡਾਕਟਰ ਅੰਬੇਦਕਰ ਸਾਹਿਬ ਦੀ ਤੋਹੀਨ ਕੀਤੀ ਹੈ, ਬਦਸਲੂਕੀ ਕੀਤੀ ਹੈ, ਜਾਤੀ ਸੂਚਕ ਸ਼ਬਦ ਇਹਨਾਂ ਨੇ ਵਰਤੇ ਨੇ। ਇਹਨੂੰ ਤੁਸੀਂ ਲੁਕੋ ਨਹੀਂ ਸਕਦੇ, ਛੁਪਾ ਨਹੀਂ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।